ਕੀ ਕਰਦੇ?
ਕੁਛ ਨਹੀਂ, ਮੈਂ ਲੋਹੜੀ ਦਾ ਗੀਤ ਸੁਣਾਉਣ ਲੱਗੀ।
ਚਲੋ ਸੁਣਾ ਫਿਰ।
ਸੁਣਾਣਾ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਤੇਰੇ ਕੋਠੇ ਉੱਤੇ ਮੋਰ ਸਾਨੂੰ ਛੇਤੀ ਛੇਤੀ ਤੋਰ, ਤੇਰੇ ਕੋਠੇ ਉੱਤੇ ਮੋਰ ਸਾਨੂੰ ਛੇਤੀ ਛੇਤੀ ਤੋਰ, ਅੰਦਰ ਵੱਟੇ ਨਾ ਖੜਕਾ ਸਾਨੂੰ ਦੂਰੋਂ ਨਾ ਡਰਾ, ਅੰਦਰ ਵੱਟੇ ਨਾ ਖੜਕਾ ਸਾਨੂੰ ਦੂਰੋਂ ਨਾ ਡਰਾ। ਦੇ ਮਾਈ ਲੋਹੜੀ ਤੇਰਾ ਪੁੱਤ ਚੜੂਗਾ ਘੋੜੀ, ਦੇ ਮਾਈ ਲੋਹੜੀ ਤੇਰਾ ਪੁੱਤ ਚੜੂਗਾ ਘੋੜੀ, ਦੇ ਮਾਈ ਪਾਥੀ ਤੇਰਾ ਪੁੱਤ ਚੜੂਗਾ ਹਾਥੀ, ਦੇ ਮਾਈ ਪਾਥੀ ਤੇਰਾ ਪੁੱਤ ਚੜੂਗਾ ਹਾਥੀ। ਬੱਲੇ ਬੱਲੇ ਵੀ ਬੱਲੇ ਬੱਲੇ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਵੀ ਬੱਲੇ ਬੱਲੇ ਵੀਰ ਘਰ ਪੁੱਤ ਜੰਮਿਆ। ਚੰਦ ਚੜਿਆ ਬਾਪ ਦੇ ਵਿਹੜੇ ਵੀਰ ਘਰ ਪੁੱਤ ਜੰਮਿਆ, ਚੰਦ ਚੜਿਆ ਬਾਪ ਦੇ ਵਿਹੜੇ ਵੀਰ ਘਰ ਪੁੱਤ ਜੰਮਿਆ। ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਵਿੱਚ ਵਲੇ ਲੋਹੜੀ ਰਲ ਕੇ ਮਨਾਈ ਹੋਵੇ, ਹਰ ਘਰ ਵਲੇ ਲੋਹੜੀ ਰਲ ਕੇ ਮਨਾਈ ਹੋਵੇ। ਹੈਪੀ ਲੋਹੜੀ।
ਹੈਪੀ ਲੋਹੜੀ।